ਇਹ ਪਹਿਲਾਂ ਵੀ ਦੋ ਵਾਰ ਇਲੈਕਸ਼ਨ ਲੜ ਚੁੱਕਿਆ ਹੈ। ਇੱਕ ਵਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ, ਇੱਕ ਵਾਰ ਇਲੈਕਸ਼ਨ ਲੜਿਆ ਬੀਐਸਪੀ ਪਾਰਟੀ ਤੋਂ ਅਮਰਗੜ੍ਹ ਤੋਂ। ਤਾਂ ਆਸ਼ਰ ਡਾਲੀ ਦਾ ਕਰੀਬ ਸਾਡੇ ਕਿੱਥੇ ਤੱਕ ਧਿਆਨ ਦੇ ਵਿੱਚ ਹੈ, ਇਹਨੂੰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ ਵੋਟ ਪਈ ਸੀ 1800 ਦੇ ਕਰੀਬ, ਤੇ ਸਾਨੂੰ ਕਿੱਥੇ ਤੱਕ ਉਮੀਦ ਹੈ, ਬੀਐਸਪੀ ਪਾਰਟੀ ਉਮੀਦ ਚ ਵੋਟ ਪਈ ਸੀ ਇਹਨੂੰ 2200 ਤੇ 2500 ਦੇ ਵਿੱਚ ਲਗਭਗ ਅੰਦਾਜ਼ੇ ਤੌਰ ਤੇ।
ਲਗਭਗ।
ਲੇਕਿਨ ਅਸੀਂ ਆਸ਼ਰ ਡਾਲੀ ਦਾ ਵਿਰੋਧ ਕਰ ਰਹੇ ਹਾਂ। ਅਸੀਂ ਪਾਰਟੀ ਨੂੰ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਵਰਕਰਾਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਮਿਹਨਤ ਕੀਤੀ ਹੁਣ ਤੱਕ, ਜਿਨ੍ਹਾਂ ਨੇ ਆਪਣੇ ਵਾਸਤੇ, ਪਾਰਟੀ ਵਾਸਤੇ ਖੂਨ ਪਸੀਨਾ ਵਸਾਇਆ, ਉਹਨਾਂ ਵਿੱਚ ਕਿਸੇ ਨੂੰ ਟਿਕਟ ਦਿੱਤੀ ਜਾਵੇ। ਆਸ਼ਰ ਡਾਲੀ ਦਾ ਪਾਰਟੀ ਵਿੱਚ ਕੋਈ ਰੋਲ ਨਹੀਂ। ਇਹ ਘੁੱਗੀ ਨੇ ਆਪਣੀ ਯਾਰੀ ਪੁਗਾਈ ਹੈ, ਘੁੱਗੀ ਨੂੰ ਟਿਕਟ ਦਵਾਇਆ ਹੈ। ਆਸ਼ਰ ਡਾਲੀ ਜੋ ਹੈ ਰਜ਼ੀਆ ਸੁਲਤਾਨਾ ਰੀਅਲ ਭਾਈ ਹੈ। ਇਹ ਪਹਿਲਾਂ ਵੀ ਅੰਦਰ ਖਾਤੇ ਰਜ਼ੀਆ ਸੁਲਤਾਨਾ ਦੀ ਸਪੋਰਟ ਕਰਦਾ ਰਿਹਾ। ਸਾਨੂੰ ਇਹ ਵੀ ਮਹਿਸੂਸ ਹੋ ਰਿਹਾ ਹੈ ਕਿ ਆਸ਼ਰ ਡਾਲੀ ਨੂੰ ਟਿਕਟ ਦਿੱਤਾ ਗਿਆ ਹੈ, ਇਹ ਰਜ਼ੀਆ ਸੁਲਤਾਨਾ ਦੀ ਅੰਦਰ ਖਾਤੇ ਸਪੋਰਟ ਕਰੂਗਾ। ਅਸੀਂ ਕੈਂਡੀਡੇਟ ਆਸ਼ਰ ਡਾਲੀ ਦਾ ਵਿਰੋਧ ਕਰਦੇ ਹਾਂ। ਜੇ ਪਾਰਟੀ ਟਿਕਟ ਨਹੀਂ ਚੇਂਜ ਕਰੂਗੀ, ਸਾਨੂੰ ਕਿਸੇ ਹੱਦ ਤੱਕ ਜਾਣਾ ਪਿਆ ਤਾਂ ਜਾਵਾਂਗੇ। ਜੇ ਸਾਨੂੰ ਭੁੱਖ ਹੜਤਾਲ ਤੇ ਵੀ ਬੈਠਣਾ ਪਿਆ, ਅਸੀਂ ਭੁੱਖ ਹੜਤਾਲ ਤੇ ਵੀ ਬੈਠਾਂਗੇ। ਪਾਰਟੀ ਦੀ ਪਾਲਿਸੀ ਇਹ ਤੀ, ਅਸੀਂ ਪਾਰਟੀ ਲੱਗੇ ਸ਼ੁਰੂ ਤੋਂ, ਜਦ ਕੇਜਰੀਵਾਲ ਸਾਹਿਬ ਦੀ ਮੁਹਿੰਮ ਚੱਲੀ ਤੀ, ਅਸੀਂ ਪੰਜਾਬ ਹਿੰਦੁਸਤਾਨ ਦੀ ਰਾਜਨੀਤੀ ਬਦਲਣ ਆਏ ਹਾਂ, ਅਸੀਂ ਹਿੰਦੁਸਤਾਨ ਦੀ ਰਾਜਨੀਤੀ ਨੂੰ ਬਦਲਾਅ ਕਰਨ ਆਏ ਹਾਂ। ਪਾਰਟੀ ਦੀ ਨੀਤੀ ਇਹ ਤੀ, ਅਸੀਂ ਜਿਹੜੀਆਂ ਵੀ ਟਿਕਟਾਂ ਦੇਵਾਂਗੇ, ਪਾਰਟੀ ਵਰਕਰਾਂ ਵਿੱਚ ਦੇਵਾਂਗੇ, ਖੜੇ ਪਾਰਟੀ ਵਰਕਰਾਂ ਨੇ ਮਿਹਨਤ ਕੀਤੀ ਹੋਊਗੀ। ਲੇਕਿਨ ਅੱਜ ਮਹਿਸੂਸ ਹੋਇਆ ਸਾਨੂੰ ਆਸ਼ਰ ਡਾਲੀ ਨੂੰ ਟਿਕਟ ਦੇ ਕੇ ਖਰੀ ਪਾਰਟੀ ਸਿਧਾਂਤਾਂ ਤੋਂ ਦੀ ਉਹ ਤੋਂ ਆਪਣੀ ਪਾਰਟੀ ਭੱਜ ਰਹੀ ਹੈ। ਇਸ ਕਰਕੇ ਅਸੀਂ ਆਸ਼ਰ ਡਾਲੀ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਜਦ ਤੱਕ ਪਾਰਟੀ ਦਾ ਟਿਕਟ ਕੈਂਸਲ ਨਹੀਂ ਕਰਦੀ, ਜਦ ਤੱਕ ਆਸ਼ਰ ਡਾਲੀ ਦਾ ਬਾਈਕਾਟ ਤੇ ਆਸ਼ਰ ਡਾਲੀ ਦਾ ਪੂਰਾ ਵਿਰੋਧ ਕਰਦੇ ਰਵਾਂਗੇ।